ਬਾਬਰ ਪੂਰੇ ਮੁਲਕ 'ਚ ਆ ਕੇ ਉਹਨੇ ਪੂਰੇ ਮੁਲਕ ਤੇ ਰਾਜ ਕੀਤਾ ਸੀ।
ਬਿਲਕੁਲ।
ਜਿਹੜੀ ਰਾਜਧਾਨੀ ਹੁੰਦੀ ਆ, ਉਹ ਰਾਜਧਾਨੀ ਦਿਲ ਹੁੰਦੀ ਆ ਉਸ ਦੇਸ਼ ਦਾ।
ਹੂੰ।
ਜਿਹਨੇ ਵੀ ਕੋਈ ਮੁਲਕ ਜਿੱਤਣਾ, ਉਹ ਰਾਜਧਾਨੀ ਤੇ ਹਮਲਾ ਕੀਤਾ ਜਾਂਦਾ। ਤੇ ਸਮਰ ਕੈਪੀਟਲ ਸੀ ਪੇਸ਼ਾਵਰ।
ਹੂੰ।
ਪੇਸ਼ਾਵਰ ਨੂੰ ਤਿੰਨ ਵਾਰ ਜਿੱਤਿਆ ਹਰੀ ਸਿੰਘ ਨਲਵਾ ਨੇ। ਉਦੋਂ ਬਾਅਦ ਜਮਰੌਦ ਜਿੱਤਿਆ। ਜਮਰੌਦ ਇੱਕ ਕਿਲ੍ਹਾ ਬਣਾਇਆ ਜੋ ਹੁਣ ਵੀ ਮੌਜੂਦ ਆ। ਔਰ ਜਮਰੌਦ ਕੋਈ ਆਮ ਇਲਾਕਾ ਨਹੀਂ ਸੀਗਾ। ਜਮਰੌਦ ਜਿਹੜਾ ਕਿਸੇ ਤੋਂ ਨਹੀਂ ਜਿੱਤਿਆ ਜਾ ਸਕਿਆ ਸੀਗਾ, ਜਿੱਥੇ ਸਿਕੰਦਰ ਵੀ ਪੂਰੀ ਦੁਨੀਆ ਜਿੱਤਣ ਤੋਂ ਬਾਅਦ ਆ ਕੇ ਗੋਡੇ ਟੇਕ ਗਿਆ ਸੀਗਾ। ਅਮਰੀਕਾ ਨੇ ਇੱਕ ਸੌ ਦਸ ਮਿਲੀਅਨ ਡਾਲਰ ਖਰਚ ਤੇ ਜਮਰੌਦ ਜਿੱਤਣ ਵਾਸਤੇ। ਚੁਰੰਜਾ ਦਿਨਾਂ 'ਚ ਹਰੀ ਸਿੰਘ ਨਲਵਾ ਨੇ ਜਮਰੌਦ ਦੀ ਧਰਤੀ ਤੇ ਉਹ ਕਿਲ੍ਹਾ ਬਣਾਇਆ ਸੀਗਾ। ਉਹ ਜਮਰੌਦ ਕਿਲ੍ਹੇ ਦੀਆਂ ਦਸ ਫੁੱਟ ਚੌੜੀਆਂ ਕੰਧਾਂ ਅੱਜ ਵੀ ਹਰੀ ਸਿੰਘ ਨਲਵਾ ਦੀ ਬਹਾਦਰੀ ਦੀ ਗਵਾਹੀ ਭਰਦੀਆਂ ਨੇ। ਜਿਸ ਕਮਰੇ ਦੇ ਅੰਦਰ ਹਰੀ ਸਿੰਘ ਨਲਵਾ ਨੇ ਆਪਣੇ ਆਖਰੀ ਸਾਹ ਲਏ ਸੀ, ਉਸ ਕਮਰੇ ਦੇ ਬਾਹਰ ਲੱਗੀ ਤਖਤੀ ਤੇ ਫਾਰਸੀ 'ਚ ਅੱਜ ਵੀ ਹਰੀ ਸਿੰਘ ਨਲਵਾ ਦਾ ਨਾਮ ਲਿਖਿਆ ਹੋਇਆ ਹੈ। ਇਤਿਹਾਸ 'ਚੋਂ ਮਿਟਾ ਸਕਦੇ ਹੋ ਤੁਸੀਂ ਹਰੀ ਸਿੰਘ ਨਲਵਾ ਦਾ ਨਾਮ, ਪਰ ਉਹ ਮਿੱਟੀ ਦੇ ਉਸ ਖੌਫ 'ਚੋਂ ਕਿਵੇਂ ਮਿਟਾ ਦੋਗੇ ਤੁਸੀਂ ਹਰੀ ਸਿੰਘ ਨਲਵਾ ਦਾ ਨਾਮ? ਹਰੀ ਸਿੰਘ ਨਲਵਾ ਦੀ ਸ਼ਹਾਦਤ ਜਦੋਂ ਹੋਈ ਸੀ, ਉਸ ਤੋਂ ਚਾਲੀ ਸਾਲ ਬਾਅਦ ਇੱਕ ਫਰਾਂਸ ਦਾ ਯਾਤਰੀ ਗਿਆ ਸੀਗਾ ਉਸ ਇਲਾਕੇ 'ਚ। ਉਹ ਲਿਖਦਾ ਹੈ ਆਪਣੀ ਕਿਤਾਬ 'ਚ, ਉਹ ਤਾਂ ਨਹੀਂ ਸਿੱਖ ਸੀਗਾ, ਉਹ ਤਾਂ ਨਹੀਂ ਪੰਜਾਬ ਦਾ ਸੀਗਾ।
ਹੂੰ।
ਉਹ ਫਰਾਂਸ ਦਾ ਲਿਖਾਰੀ ਲਿਖਦਾ ਹੈ ਕਿ ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਮੈਂ ਉਹ ਜਮਰੌਦ ਦੇ ਇਲਾਕੇ 'ਚ ਗਿਆ ਤੇ ਉੱਥੇ ਇੱਕ ਬੱਚਾ ਰੋ ਰਿਹਾ ਸੀਗਾ ਤੇ ਉਹਦੀ ਮਾਂ ਉਸ ਪਠਾਨੀ ਬੱਚੇ ਨੂੰ ਇਹ ਕਹਿ ਕੇ ਸਵਾ ਰਹੀ ਸੀ, ਚੁੱਪ ਸਾਂ ਹਰੀਆ ਰਾਗਲੇ, ਯਾਨੀ ਕਿ ਚੁੱਪ ਕਰ ਜਾ, ਹਰੀ ਸਿੰਘ ਨਲਵਾ ਆ ਜਾਊਗਾ। ਐਡਾ ਖੌਫ ਸੀਗਾ ਹਰੀ ਸਿੰਘ ਨਲਵੇ ਦਾ ਉਹ ਅਫਗਾਨੀਆਂ 'ਚ। ਹੁਣ ਸਦੀਆਂ ਬੀਤ ਗਈਆਂ ਨੇ ਇਸ ਗੱਲਾਂ ਨੂੰ। ਅੱਜ ਜੇ ਉਹਨਾਂ ਇਲਾਕਿਆਂ 'ਚ ਜਾ ਕੇ ਤੁਸੀਂ ਪੁੱਛੋਗੇ ਕਿ ਕੌਣ ਆ ਹਰੀ ਸਿੰਘ ਨਲਵਾ, ਹੋ ਸਕਦਾ ਉਹਨਾਂ ਨੂੰ ਆਪਦੇ ਜਰਨੈਲਾਂ ਬਾਰੇ ਹੀ ਨਾ ਪਤਾ ਹੋਵੇ। ਸਾਨੂੰ ਕਿੰਨਾ ਕੁ ਪਤਾ ਹੈ ਆਪਣੇ ਜਰਨੈਲਾਂ ਬਾਰੇ? ਪੰਜਾਬ 'ਚ ਜਾ ਕੇ ਪੁੱਛ ਲਓ ਨੌਜਵਾਨਾਂ ਤੋਂ ਕਿ ਕੌਣ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਕੌਣ ਸੀ ਸਰਦਾਰ ਬਘੇਲ ਸਿੰਘ, ਕੌਣ ਸੀ ਸਰਦਾਰ ਚੜ੍ਹਤ ਸਿੰਘ, ਕੌਣ ਸੀ ਬਾਬਾ ਬੋਤਾ ਸਿੰਘ, ਕੌਣ ਸੀ ਭਾਈ ਹਾਠੂ ਸਿੰਘ। ਨਹੀਂ ਪਤਾ ਹੋਣਾ ਸਾਨੂੰ, ਕਿਉਂਕਿ ਅਸੀਂ ਆਪਣੇ ਇਤਿਹਾਸ ਨਾਲੋਂ ਟੁੱਟ ਚੁੱਕੇ ਹਾਂ। ਇਹ ਸਿਰਫ ਪੰਜਾਬੀਆਂ ਲਈ ਤਰਾਸਦੀ ਨਹੀਂ ਹੈ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਤੀਹ ਸੈਕਿੰਡ ਦੀ ਰੀਲ ਦੇਖ ਕੇ ਖੁਸ਼ ਹੋ ਜਾਂਦੇ ਹਾਂ, ਅਸੀਂ ਕਿੱਥੋਂ ਇਤਿਹਾਸ ਨੂੰ ਪੜ੍ਹ ਲਾਂਗੇ।